ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨੱਕ ਨੱਥ ਖਸਮ ਹੱਥ, ਕਿਰਤ ਤੱਕੇ ਦੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਵਿਖੈ ਵਿਖ ਖਾਹੀ। ਮਾਇਆ ਮੋਹ ਭਰਮ ਪੈ ਭੁੱਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਸੋ ਕਹੋ ਡਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੀ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੀ।
ਤੁਮ ਦਾਤੇ ਠਾਕੁਰ ਪ੍ਰਤਿਪਾਲਕ, ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲਹੁ, ਹਮ ਬਾਰਿਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ। ਤੇਰੋ ਅੰਤ ਨ ਕਿਨਹੀ ਲਹੀਐ। ਰਹਾਉ। ਕੋਟ ਅਪਰਾਧ ਹਮਾਰੇ ਖੰਡਹੁ, ਅਨੇਕ ਵਿਧੀ ਸਮਝਾਵੋ। ਹਮ ਅਗਿਆਨ ਅਲਪ ਮਤ ਥੋਰੇ, ਤੁਮ ਆਪਨ ਬਿਰਦ ਰਖਾਵੋ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਰਾਖੋ ਰਾਖਨ ਹਾਰ ਦਿਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਥੋੜਾ ਸਮਾਂ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 673 ਤੇ 674 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਧਨਾਸਰੀ ਰਾਗ ਦੇ ਵਿੱਚ ਮਹੱਲਾ ਪੰਜਵਾਂ ਤੋਂ ਭਾਵ ਕਿ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਇਹ ਬਾਣੀ ਹੈ।
ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਸਾਨੂੰ ਕੀ ਸਮਝਾਉਣਾ ਚਾਹ ਰਹੇ ਹੈ, ਆਪਾਂ ਸਾਰੇ ਰਲ ਮਿਲ ਕੇ ਸਤਿਗੁਰਾਂ ਤੋਂ ਇਹ ਸ਼ਬਦ ਦੇ ਰਾਹੀਂ ਪੁੱਛਦੇ ਆ। ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਤੁਮ ਦਾਤੇ, ਦਾਤਾ ਪਰਮਾਤਮਾ ਨੂੰ ਕਿਹਾ, ਠਾਕੁਰ ਵੀ ਪਰਮਾਤਮਾ ਨੂੰ ਕਿਹਾ ਕਿ ਸੱਚੇ ਪਾਤਸ਼ਾਹ ਤੁਸੀਂ ਹੀ ਦਾਤੇ ਹੋ, ਤੁਸੀਂ ਹੀ ਠਾਕੁਰ ਪਰਮਾਤਮਾ ਹੋ, ਪ੍ਰਤਿਪਾਲਕ ਤੁਸੀਂ ਹੀ ਸਾਰਿਆਂ ਦੀ ਪ੍ਰਤਿਪਾਲਣਾ ਕਰਨ ਵਾਲੇ ਹੋ। ਨਾਇਕ ਖਸਮ ਹਮਾਰੇ, ਨਾਇਕ ਦਾ ਭਾਵ ਹੁੰਦਾ ਮੋਢੀ, ਖਸਮ ਅਸੀਂ ਪਰਮਾਤਮਾ ਨੂੰ ਕਹਿੰਦੇ ਆ ਕਿ ਤੂੰ ਸੱਚੇ ਪਾਤਸ਼ਾਹ ਅਸੀਂ ਜੀਵ ਰੂਪ ਇਸਤਰੀ ਆ, ਤੂੰ ਸਾਡਾ ਖਸਮ ਪਰਮਾਤਮਾ ਵਾਹਿਗੁਰੂ ਹੈ। ਨਾਇਕ ਖਸਮ ਹਮਾਰੇ, ਤੂੰ ਸੱਚੇ ਪਾਤਸ਼ਾਹ ਸਾਡਾ ਖਸਮ ਹੈ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਧਾਰੇ। ਨਿਮਖ ਦਾ ਭਾਵ ਹੁੰਦਾ ਅੱਖ ਝਮਕਣ ਦਾ ਸਮਾਂ। ਇੱਥੇ ਗੁਰੂ ਸਾਹਿਬ ਕਹਿੰਦੇ ਜਿੱਦਾਂ ਅੱਖ ਝਮਕਣ ਦਾ ਸਮਾਂ ਲਾ ਲਓ ਜਾਂ ਇੱਕ ਇੱਕ ਸਵਾਸ ਲਾ ਲਓ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ। ਪਰਮਾਤਮਾ ਨੂੰ ਸੰਬੋਧਨ ਹੋ ਕੇ ਕਹਿੰਦੇ ਐ ਕਿ ਸੱਚੇ ਪਾਤਸ਼ਾਹ ਤੁਸੀਂ ਇੱਕ ਇੱਕ ਜਿਹੜਾ ਸਾਹ ਆ ਰਿਹਾ ਉਹਦੀ ਤੁਸੀਂ ਪ੍ਰਤਿਪਾਲਣਾ ਕਰ ਰਹੇ ਹੋ। ਹਮ ਬਾਰਕ ਤੁਮਰੇ ਧਾਰੇ, ਅਸੀਂ ਤੁਹਾਡੇ ਬੱਚੇ ਆ ਸੱਚੇ ਪਾਤਸ਼ਾਹ। ਜਿਵੇਂ ਮਾਂ ਪਿਓ ਆਪਣੇ ਪੁੱਤ ਧੀ ਦੀ ਪਰਵਰਿਸ਼ ਕਰਦੇ ਐ, ਇਸੇ ਤਰ੍ਹਾਂ ਸੱਚੇ ਪਾਤਸ਼ਾਹ ਤੁਸੀਂ ਵੀ ਸਾਡੇ ਆਪਣੇ ਬੱਚਿਆਂ ਵਾਂਗ ਸਾਡੀ ਵੀ ਰੱਖਿਆ ਕਰ ਰਹੇ ਹੋ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਧਾਰੇ। ਜਿਹਬਾ ਏਕ ਕਵਨ ਗੁਣ ਕਹੀਐ, ਸੱਚੇ ਪਾਤਸ਼ਾਹ ਤੁਸੀਂ ਸਾਡੀ ਪ੍ਰਤਿਪਾਲਣਾ ਕਰਦੇ ਹੋ, ਤੁਹਾਡੇ 'ਚ ਗੁਣ ਬਹੁਤ ਜ਼ਿਆਦੇ ਨੇ, ਪਰ ਸਾਡੀ ਜੀਭ ਇੱਕ ਹੈ, ਇੱਕ ਜੀਭ ਕਿੰਨੇ ਕੁ ਗੁਣ ਗਾ ਸਕਦੀ ਹੈ। ਜਿਹਬਾ ਏਕ ਕਵਨ ਗੁਣ ਕਹੀਐ, ਤੁਹਾਡੇ 'ਚ ਬਹੁਤ ਗੁਣ ਨੇ, ਕਿਹੜੇ ਕਿਹੜੇ ਗੁਣਾਂ ਦੀ ਗੱਲ ਕਰੀਏ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ, ਤੂੰ ਤੇ ਬਹੁਤ ਵੱਡਾ ਹੈ। ਬੇਸੁਮਾਰ, ਜਿਹੜਾ ਗਿਣਿਆ ਨਹੀਂ ਜਾ ਸਕਦਾ, ਜਿਹੜਾ ਮਿਣਿਆ ਨਹੀਂ ਜਾ ਸਕਦਾ, ਜਿਹੜਾ ਤੋਲਿਆ ਨਹੀਂ ਜਾ ਸਕਦਾ। ਬੇਅੰਤ, ਬੇਅੰਤ ਦਾ ਭਾਵ ਕਿ ਤੇਰੀ ਪਹੁੰਚ ਇੰਨੀ ਹੈ ਕਿ ਉੱਥੇ ਤੱਕ ਅਸੀਂ ਪਹੁੰਚ ਨਹੀਂ ਸਕਦੇ, ਤੂੰ ਬਹੁਤ ਵੱਡਾ ਹੈ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨ ਕਿਨਹੀ ਲਹੀਐ। ਸੱਚੇ ਪਾਤਸ਼ਾਹ ਤੇਰਾ ਅਸੀਂ ਅੰਤ ਨਹੀਂ ਪਾ ਸਕਦੇ, ਬਸ ਤੇਰੀ ਗੁਰਬਾਣੀ ਨੂੰ ਪੜ੍ਹ ਕੇ ਉਹਦੇ ਚੋਂ ਅਸੀਂ ਆਨੰਦ ਲੈ ਸਕਦੇ ਆ, ਪਰ ਅੰਤ ਨਹੀਂ ਪਾ ਸਕਦੇ। ਜੇ ਅੰਤ ਪਾਉਣ ਵਾਲੇ ਪਾਸੇ ਚੱਲਾਂਗੇ ਤਾਂ ਗੁਰੂ ਸਾਹਿਬ ਕਹਿੰਦੇ ਧੋਖਾ ਖਾਓਗੇ। ਬਸ ਆਨੰਦ ਲੈਣਾ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਬਸ ਗੁਰੂ ਤੋਂ ਆਨੰਦ ਲੈਣਾ, ਗੁਰੂ ਤੋਂ ਆਨੰਦ ਜਾਣਨਾ ਕਿ ਆਨੰਦ ਕਿੱਥੇ ਆਉਣਾ ਹੈ। ਅਸੀਂ ਉਸ ਆਨੰਦ ਦੇ ਵੱਲ ਚੱਲੀਏ, ਨਾ ਕਿ ਗੁਰੂ ਦਾ ਗੁਰਬਾਣੀ ਦਾ ਅੰਤ ਪਾਉਣ ਦੇ ਪਿੱਛੇ ਚੱਲੀਏ। ਰਹਾਉ। ਰਹਾਉ ਦਾ ਭਾਵ ਕਿ ਸ਼ਬਦ ਨੂੰ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰਿਓ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਵਿਧੀ ਸਮਝਾਵੋ। ਕੋਟ ਦਾ ਭਾਵ ਹੁੰਦਾ ਕਰੋੜਾਂ, ਅਪਰਾਧ ਦਾ ਭਾਵ ਹੁੰਦਾ ਅਪਰਾਧ, ਕਿ ਅਸੀਂ ਸੱਚੇ ਪਾਤਸ਼ਾਹ ਇੱਕ ਨਹੀਂ, ਦੋ ਨਹੀਂ, ਚਾਰ ਨਹੀਂ, 100 ਨਹੀਂ, ਹਜ਼ਾਰ ਨਹੀਂ, ਅਸੀਂ ਤੇ ਕਰੋੜਾਂ ਪਾਪ ਕਰ ਚੁੱਕੇ ਹਾਂ, ਕਰੋੜਾਂ ਅਪਰਾਧ ਕਰ ਰਹੇ ਹਾਂ। ਕੋਟ ਅਪਰਾਧ ਹਮਾਰੇ ਖੰਡੋ, ਅਨੇਕ ਵਿਧੀ ਸਮਝਾਵੋ। ਖੰਡੋ ਦਾ ਭਾਵ ਹੁੰਦਾ ਖਤਮ ਕਰ ਦੇਣੇ। ਸੱਚੇ ਪਾਤਸ਼ਾਹ ਤੁਸੀਂ ਨੇ ਸਾਡੇ ਇੱਕ ਨਹੀਂ, ਦੋ ਨਹੀਂ, ਕਰੋੜਾਂ ਪਾਪ ਖਤਮ ਕਰਤੇ। ਕਾਹਦੇ ਨਾਲ? ਅਨੇਕ ਵਿਧੀ ਸਮਝਾਵੋ। ਬਹੁਤ ਤਰੀਕਿਆਂ ਦੇ ਨਾਲ ਤੁਸੀਂ ਨੇ ਸਾਨੂੰ ਸਮਝਾਇਆ। ਉਹ ਗੱਲਾਂ ਸਮਝਾਉਣ ਦੇ ਨਾਲ ਸਾਡੇ ਬਹੁਤ ਪਾਪ ਜਿਹੜੇ ਸੀ ਉਹ ਸਾਡੇ ਖਤਮ ਹੋ ਗਏ, ਨਸ਼ਟ ਹੋ ਗਏ। ਹਮ ਅਗਿਆਨ ਅਲਪ ਮਤ ਥੋਰੇ, ਤੁਮ ਆਪਨ ਬਿਰਦ ਰਖਾਵੋ। ਸੱਚੇ ਪਾਤਸ਼ਾਹ ਜੀ, ਅਸੀਂ ਕੋਈ ਗਿਆਨੀ ਨਹੀਂ ਹੈਗੇ, ਅਸੀਂ ਤੇ ਅਗਿਆਨੀ ਆ। ਹਮ ਅਗਿਆਨ, ਅਗਿਆਨੀ ਕੌਣ ਹੁੰਦਾ? ਜਿਹਨੂੰ ਜੀਵਨ ਦੀ ਸੋਝੀ ਨਾ ਹੋਵੇ। ਤੇ ਗਿਆਨੀ ਕੌਣ ਹੁੰਦਾ? ਜਿਹਨੂੰ ਜੀਵਨ ਦੀ ਸੋਝੀ ਆ ਜੇ। ਸੱਚੇ ਪਾਤਸ਼ਾਹ ਤੁਸੀਂ ਗਿਆਨਵਾਨ ਹੋ ਤੇ ਅਸੀਂ ਅਗਿਆਨੀ ਆ, ਅਸੀਂ ਮੂਰਖ ਹਾਂ, ਸਾਨੂੰ ਸਮਝ ਨਹੀਂ ਹੈ। ਹਮ ਅਗਿਆਨ ਅਲਪ ਮਤ ਥੋਰੇ, ਸੱਚੇ ਪਾਤਸ਼ਾਹ ਸਾਡੀ ਮੱਤ ਵੀ ਥੋੜੀ ਹੈ। ਤੁਮ ਆਪਨ ਬਿਰਦ ਰਖਾਵੋ, ਪਰ ਤੁਹਾਡੇ 'ਚ ਇਹ ਗੁਣ ਬਹੁਤ ਵੱਡਾ ਹੈ ਸੱਚੇ ਪਾਤਸ਼ਾਹ ਕਿ ਤੁਸੀਂ ਆਪਣੇ ਦਾਸਾਂ ਦੀ, ਆਪਣੇ ਪਿਆਰਿਆਂ ਦੇ ਮੁੱਢ ਤੋਂ ਹੀ ਰਖਵਾਲੀ ਕਰਦੇ ਆ ਰਹੇ ਹੋ। ਇਹ ਗੱਲ ਕਿਤੇ ਲੁਕੀ ਨਹੀਂ ਰਹੀ। ਆਪਾਂ ਸ਼ਾਮ ਨੂੰ ਜਦੋਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਉਦੋਂ ਵੀ ਪੜ੍ਹਿਆ ਜਾਂਦਾ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛੜਾਇਆ। ਸੱਚੇ ਪਾਤਸ਼ਾਹ ਤੁਹਾਡਾ ਤੇ ਮੁੱਢ ਕਦੀਮਾਂ ਦਾ ਸੁਭਾਅ ਹੈ, ਤੁਸੀਂ ਤੇ ਆਪਣੇ ਪਿਆਰਿਆਂ ਨੂੰ ਉਹਨਾਂ ਨੂੰ ਬੜੇ ਪਿਆਰ ਦੇ ਨਾਲ ਸਮਝਾ ਕੇ ਆਪਣੇ ਨਾਲ ਲਾ ਲੈਂਦੇ ਹੋ। ਹਮ ਅਗਿਆਨ ਅਲਪ ਮਤ ਥੋਰੇ, ਤੁਮ ਆਪਨ ਬਿਰਦ ਰਖਾਵੋ, ਤੁਮਰੀ ਸਰਣ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ।
ਸੱਚੇ ਪਾਤਸ਼ਾਹ ਮੈਂ ਹੁਣ ਕਿਤੇ ਨਹੀਂ ਜਾਂਦਾ, ਮੈਂ ਤੁਹਾਡੇ ਸ਼ਰਨ ਚ ਆ ਗਿਆ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਹਾਡੇ ਤੇ ਹੁਣ ਮੇਰੀ ਆਸ ਹੈ, ਹੋਰ ਨਹੀਂ ਕਿਤੇ ਹੈ। ਮੈਨੂੰ ਕਿਸੇ ਦੂਸਰੇ ਘਰ ਦੂਸਰੇ ਥਾਂ ਤੇ ਭੇਜਿਓ ਨਾ, ਜੇ ਮੈਨੂੰ ਦੂਸਰੇ ਥਾਂ ਤੇ ਭੇਜਣਾ ਮੇਰੀ ਜਿੰਦ ਕੱਢ ਲਿਓ। ਮੈਂ ਤੇ ਸੱਚੇ ਪਾਤਸ਼ਾਹ ਹੁਣ ਤੁਹਾਡੀ ਸ਼ਰਨ ਚ ਆ ਗਿਆ ਤੇ ਮੇਰੀ ਤੁਹਾਡੇ ਤੇ ਆਸ ਹੈ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ, ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ ਆਸ। ਕਿ ਮੈਨੂੰ ਪਰਮਾਤਮਾ ਨੂੰ ਅਜੇ ਮਿਲਣ ਦੀ ਆਸ ਹੈ। ਬਾਬਾ ਫਰੀਦ ਸਾਹਿਬ ਕਹਿੰਦੇ ਕਿ ਕਾ ਮੇਰੇ ਆ ਜਿਹੜੇ ਦੋ ਨੇਤਰ ਨੇ ਜਿਨ੍ਹਾਂ ਨਾਲ ਮੈਂ ਪਰਮਾਤਮਾ ਨੂੰ ਵੇਖਣਾ, ਕਿਤੇ ਉਹਨਾਂ ਦੇ ਠੁੰਗਾ ਮਾਰ ਕੇ ਉਹਨਾਂ ਨੂੰ ਖਰਾਬ ਨਾ ਕਰ ਦੇ। ਮੈਂ ਤੇ ਅਜੇ ਪਰਮਾਤਮਾ ਨੂੰ ਮਿਲਣਾ ਹੈ, ਮੇਰੀ ਆਸ ਹੈ ਅਜੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਕਹਿੰਦੇ ਐ, ਤੁਮਰੀ ਸ਼ਰਨ ਤੁਮਾਰੀ ਆਸਾ, ਮੈਂ ਤੁਹਾਡੀ ਸ਼ਰਨ ਚ ਆ ਗਿਆ ਹਾਂ, ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸ਼ਰਨ ਆਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ। ਸੱਚੇ ਪਾਤਸ਼ਾਹ ਤੁਸੀਂ ਹੀ ਮੇਰੇ ਸੱਜਣ ਹੋ, ਤੁਸੀਂ ਹੀ ਮੇਰੇ ਪਿਆਰੇ ਹੋ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਸੱਚੇ ਪਾਤਸ਼ਾਹ ਤੁਸੀਂ ਸਾਨੂੰ ਰੱਖ ਲਿਓ। ਰਾਖੋ ਰਾਖਨਹਾਰ ਦਇਆਲਾ, ਤੁਸੀਂ ਸੱਚੇ ਪਾਤਸ਼ਾਹ ਜੀ ਦਇਆਲ ਬਾਨੋ, ਤੁਸੀਂ ਸਾਡੇ ਤੇ ਕਿਰਪਾ ਕਰਦੇ ਹੋ, ਤੁਸੀਂ ਕਿਰਪਾਲੂ ਹੋ, ਤੁਸੀਂ ਦਿਆਲੂ ਹੋ। ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਕਿ ਅਸੀਂ ਤੇ ਤੇਰੇ ਘਰ ਦੇ ਗੋਲੇ ਆ, ਤੇਰੇ ਘਰ ਦੇ ਗੁਲਾਮ ਆ, ਤੇਰੇ ਘਰ ਦੇ ਮੁਰੀਦ ਆ, ਤੇ ਸਾਨੂੰ ਤੂੰ ਸੱਚੇ ਪਾਤਸ਼ਾਹ ਕਿਰਪਾ ਕਰਕੇ ਰੱਖ ਲਿਓ। ਜਦੋਂ ਗੁਰੂ ਦੇ ਕੋਲ ਅਸੀਂ ਆਵਾਂਗੇ, ਗੁਰੂ ਨੇ ਫਿਰ ਕਿਰਪਾ ਕਰ ਦੇਣੀ ਹੈ, ਸਿਰ ਤੇ ਹੱਥ ਰੱਖ ਦੇਣਾ ਹੈ, ਫਿਰ ਸਾਡੇ ਅੰਦਰ ਉਹ ਆਨੰਦ ਪੈਦਾ ਹੋ ਜਾਣਾ, ਉਹ ਖੇੜਾ ਪੈਦਾ ਹੋ ਜਾਣਾ, ਉਹ ਫਿਰ ਕਦੇ ਵੀ ਟੁੱਟਣਾ ਨਹੀਂ। ਤੁਮਰੀ ਸ਼ਰਨ ਤੁਮਾਰੀ ਆਸਾ, ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਨਹਾਰ ਦਇਆਲਾ, ਨਾਨਕ ਘਰ ਕੇ ਗੋਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।